ਗ੍ਰੰਥੀਆਂ ਦਾ ਪੱਚੀ ਪੱਚੀ ਹਜ਼ਾਰ ਵੀ ਸੁਣਿਆ ਮੈਂ ਇੱਕ ਦਿਨ ਤੇਰੇ ਬੋਲਦੇ ਤੋਂ ਵੀ ਰੋਜ਼ ਕਿਉਂ ਬੋਲੇ,
ਹੈਗਾ ਹੈਗਾ ਹੈ ਮੈਂ
ਹਾਂ, ਸਹੀ ਗੱਲ ਹੈ, ਪਿੰਡ ਦੇ ਵਿੱਚ ਤਾਂ ਆਪਣੀ
ਸਾਡੇ ਕੋਲੇ ਇੰਨੇ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਕਿਸੇ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਵੀਡੀਓ ਹੈ ਤੇ ਜੋ ਨੀਚੇ ਬੈਠੇ ਨੇ ਉਹ ਹਨ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ। ਕੁਝ ਪਿੰਡ ਦੇ ਬੰਦਿਆਂ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾ ਰਹੀ ਹੈ ਪਾਠੀ ਸਿੰਘ ਦੇ ਨਾਲ। ਮਸਲਾ ਹੈ ਤਨਖਾਹ ਨੂੰ ਲੈ ਕੇ। ਤਨਖਾਹ ਤੁਸੀਂ ਦੇਖਣਾ ਕਿੰਨੀ ਕਹਿ ਰਹੇ ਨੇ ਇਸ ਪਾਠੀ ਸਿੰਘ ਨੂੰ, ਔਰ ਅੱਗੋਂ ਇਹ ਵੀ ਗੱਲ ਕਹਿ ਰਹੇ ਨੇ ਜੇ ਤੈਨੂੰ ਲੱਗਦਾ ਹੈ ਤਾਂ ਤੂੰ ਕਰ ਲਾ, ਨਹੀਂ ਤਾਂ ਫਿਰ ਤੂੰ ਜਾ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦਿਖਾਉਣੇ ਅੱਗੇ ਵੀਡੀਓ ਦੇ ਵਿੱਚ ਜਾਣਕਾਰੀ, ਤੁਹਾਨੂੰ ਵੀਡੀਓ ਵੀ ਅੱਗੇ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਹੀ ਪਾਠੀ ਸਿੰਘ ਦੇ ਨਾਲ ਬਹਿਸਬਾਜ਼ੀ ਹੋ ਰਹੀ ਹੈ ਤਨਖਾਹ ਨੂੰ ਲੈ ਕੇ। ਪਾਠੀ ਸਿੰਘ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੇਰਾ ਇਸ ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੋਣਾ, ਤੁਸੀਂ ਵੀ ਪਰਿਵਾਰ ਵਾਲੇ ਹੋ, ਤੁਹਾਨੂੰ ਪਤਾ ਹੀ ਹੈ ਕਿ ਇੰਨੇ ਘੱਟ ਪੈਸਿਆਂ ਦੇ ਵਿੱਚ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੋਵੇਗਾ। ਉੱਥੇ ਹੀ ਪਿੰਡ ਵਾਲਿਆਂ ਦੇ ਵੱਲੋਂ ਸਿਰਫ ਸੱਤ ਹਜ਼ਾਰ ਰੁਪਈਆ ਉੱਕਾ ਪੁੱਕਾ ਇਸ ਪਾਠੀ ਸਿੰਘ ਨੂੰ ਕਿਹਾ ਜਾ ਰਿਹਾ ਸੀ ਗੁਰਦੁਆਰੇ ਦੇ ਵਿੱਚ ਰਹਿਣ ਦਾ, ਤੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਹੋਰ ਕਿਸੇ ਸੁਵਿਧਾ ਦੀ, ਜਿਵੇਂ ਕਿ ਪਿੰਡ ਦੇ ਵੱਲੋਂ ਕਣਕ ਦਿੱਤੀ ਜਾਂਦੀ ਹੈ ਪਾਠੀ ਸਿੰਘ ਨੂੰ ਜਾਂ ਫਿਰ ਦੁੱਧ ਦੇ ਦਿੱਤਾ ਜਾਂਦਾ ਹੈ, ਉਸ ਤਰ੍ਹਾਂ ਦੀ ਵੀ ਕੋਈ ਫੈਸਿਲਿਟੀ ਇਸ ਪਾਠੀ ਸਿੰਘ ਨੂੰ ਨਹੀਂ ਦੇ ਰਹੇ ਸਨ। ਤੇ ਨਾਲ ਹੀ ਜਿਵੇਂ ਪਿੰਡ ਦੇ ਵਿੱਚ ਕੋਈ ਅਖੰਡ ਪਾਠ ਸਾਹਿਬ ਜਾਂ ਫਿਰ ਅਰਦਾਸ ਕਰਾਉਂਦਾ ਹੈ ਜਾਂ ਸਹਿਜ ਪਾਠ ਕਰਵਾਉਂਦਾ ਹੈ, ਉਸ ਦੇ ਲਈ ਵੀ ਨਿਸ਼ਚਿਤ ਰਾਸ਼ੀ ਨਹੀਂ ਰੱਖੀ ਗਈ। ਸਗੋਂ ਪਿੰਡ ਵਾਲਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਿੰਨੇ ਪੈਸੇ ਅਗਲਾ ਘਰ ਵਾਲਾ ਤੁਹਾਨੂੰ ਖੁਸ਼ੀ ਨਾਲ ਦੇਵੇਗਾ ਤੁਹਾਨੂੰ ਓਨੇ ਹੀ ਲੈਣੇ ਪੈਣਗੇ। ਇਹ ਤਾਂ ਇੱਕ ਹਿਸਾਬ ਦੇ ਨਾਲ ਪਾਠੀ ਸਿੰਘ ਦੇ ਨਾਲ ਧੱਕਾ ਹੀ ਹੈ। ਇੰਨੇ ਘੱਟ ਤਨਖਾਹ ਦੇ ਵਿੱਚ ਨਾ ਕੋਈ ਫੈਸਿਲਿਟੀ ਦਿੱਤੀ ਜਾ ਰਹੀ ਹੈ, ਕਿਵੇਂ ਗੁਜ਼ਾਰਾ ਹੋਵੇਗਾ ਇਸ ਪਾਠੀ ਸਿੰਘ ਦਾ? ਦੋਸਤੋ, ਹੁਣ ਤੁਸੀਂ ਦੇਖੋ ਇਹ ਵੀਡੀਓ, ਵੀਡੀਓ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ ਕਿ ਇਹ ਪਾਠੀ ਸਿੰਘ ਦੇ ਨਾਲ ਸਹੀ ਕਰ ਰਹੇ ਨੇ ਪਿੰਡ ਵਾਲੇ, ਪਾਠੀ ਸਿੰਘ ਦੀ ਨਿਸ਼ਚਿਤ ਤਨਖਾਹ ਕਿੰਨੀ ਹੋਣੀ ਚਾਹੀਦੀ ਹੈ। ਵੀਡੀਓ ਦੇਖ ਕੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੇ। ਜੇਕਰ ਇਸ ਵੀਡੀਓ ਦਾ ਪਤਾ ਹੈ ਤੁਹਾਨੂੰ ਕਿਹੜੇ ਪਿੰਡ ਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਨਹੀਂ, ਕਿਹਨੂੰ ਕਿਹਨੂੰ ਕੀ ਬੋਲਿਆ?
ਉਹ ਬੋਲਣਾ ਕਿਸੇ ਨੂੰ ਕੁਛ ਨਹੀਂ, ਇਹਨੂੰ ਕਹਿੰਦੇ ਆ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਹੈ।
ਨਹੀਂ ਨਹੀਂ, ਮੈਂ ਕਿਹਨੂੰ ਕੀ ਬੋਲਿਆ ਪਤਾ ਤਾਂ ਲੱਗਿਆ।
ਸਪੀਕਰ ਜ਼ਿਆਦਾ ਨਾ ਵੀ ਪੱਚੀ ਪੱਚੀ ਹਜ਼ਾਰ ਵੀ ਹੈ।
ਹੈਂ?
ਗ੍ਰੰਥੀਆਂ ਦਾ ਪੱਚੀ ਪੱਚੀ ਹਜ਼ਾਰ ਵੀ ਸੁਣਿਆ ਮੈਂ ਇੱਕ ਦਿਨ ਤੇਰੇ ਬੋਲਦੇ ਤੋਂ ਵੀ ਰੋਜ਼ ਕਿਉਂ ਬੋਲੇ,
ਹੈਗਾ ਹੈਗਾ ਹੈ ਮੈਂ।
ਹਾਂ, ਸਹੀ ਗੱਲ ਹੈ, ਪਿੰਡ ਦੇ ਵਿੱਚ ਤਾਂ ਆਪਣੀ ਤੇਰੀ ਕੋਈ
ਸਾਡੇ ਕੋਲੇ ਇੰਨੇ ਹੀ ਹੈ,
ਅੱਛਾ,
ਗੱਲ ਹੀ ਹੋਈ ਸਾਡੇ ਨਾਲ।
ਸਾਡੇ ਕੋਲੇ ਇੰਨੇ ਹੀ ਹੈ, ਗੱਲ ਮੁੱਕ ਗਈ।
ਉੱਕਾ ਪੁੱਕਾ ਸੱਤ ਹਜ਼ਾਰ,
ਸਾਡੇ ਕੋਲੇ ਸੱਤ ਹਜ਼ਾਰ ਹੀ ਹੈ, ਜਿਹੜਾ ਕੋਈ ਪਾਠ ਕਰਾਊਗਾ ਉਹ ਤੂੰ ਕਰੇਗਾ ਹਿਸਾਬ ਨਾਲ ਤਾਂ ਤੇ ਅਗਲਾ ਕਰਾ ਲੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ। ਫਿਰ
ਕੋਈ ਕਣਕ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਖੰਡ ਚਾਹ ਨਹੀਂ, ਕੋਈ ਉੱਕਾ ਪੁੱਕਾ ਸੱਤ ਹਜ਼ਾਰ ਪੂਰੇ ਪੂਰੇ
ਸਾਡੇ ਕੋਲੇ ਕੁਛ ਨਹੀਂ ਗੀ, ਸੱਤ ਹਜ਼ਾਰ ਹੈ। ਉਹ ਕਣਕ ਦਸ
ਬਾਬਾ ਜੀ ਇਹੀ
ਜਥੇ ਦਾ, ਪੂਰੇ ਜਥੇ ਦਾ।
ਹੈ। ਹਾਂ,
ਬੂਟਾ ਸਿੰਘ ਅੰਮ੍ਰਿਤਧਾਰੀ ਬੰਦਾ, ਤੂੰ ਪਰਿਵਾਰ ਵਾਲਾ ਹੈ।
ਮੈਂ ਮੰਨਦਾ ਤੇਰੀ ਗੱਲ, ਤੂੰ ਵੀ ਤੇਰੀ ਪਾਰ ਨਹੀਂ ਪੈਂਦੀ।
ਹਾਂ ਹਾਂ,
ਮੈਂ ਤੈਨੂੰ ਕਹਿੰਦਾ ਵੀ ਤੂੰ ਤੇਰਾ ਇੰਤਜ਼ਾਰ ਕਰ ਲੈ।
ਠੀਕ ਹੈ ਜੀ।
ਮੈਂ ਤਾਂ ਨਹੀਂ ਆਦਾ ਤੈਨੂੰ ਵੀ ਇੱਥੇ ਬੈਠਣਾ ਹੈ। ਮੈਂ ਤੈਨੂੰ ਕਹਿੰਦਾ ਵੀ ਬਾਬਾ ਜੀ ਤੇਰੀ ਨਹੀਂ ਪਾਰ ਪੈਂਦੀ, ਮੈਨੂੰ ਗਲਤ ਲੱਗਦਾ ਹੈ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਤੇਰੀ ਨਹੀਂ ਪਾਰ ਪੈਂਦੀ।
ਹਾਂ ਹਾਂ ਹਾਂ, ਨਹੀਂ ਤੈ ਤੈਨੂੰ ਲੱਗਦਾ ਵੀ ਸਹੀ ਹੈ ਉੱਕਾ ਪੁੱਕਾ ਸੱਤ ਹਜ਼ਾਰ? ਹਾਂ
ਹਾਂ, ਫਿਰ ਸਾਡੀ ਬਾਹਰ ਨਹੀਂ ਵੀ ਤੇਰੇ ਬਾਬਾ ਤੇਰੇ ਸੱਤ ਹਜ਼ਾਰ ਸਰਦਾ ਨੀ, ਸਾਡੇ ਪਿੰਡ ਦੀ ਸੱਤ ਹਜ਼ਾਰ ਬਾਅਦ ਪਾਣ ਬਾਹਰ ਨਿਕਲ ਜੂ।
ਮੈਨੂੰ ਲੱਗਦਾ ਵੀ ਨਹੀਂ ਪੈਂਦੀ ਤੇਰੀ ਪਾਰ ਸੱਤ ਹਜ਼ਾਰ ਨਾਲ, ਤਾਂ ਹੀ ਮੈਂ ਤੈਨੂੰ ਕਹਿੰਦਾ ਨਹੀਂ।
ਹਾਂ,
ਮੈਂ
ਇਹ ਦਸ ਦਿੰਦੇ ਨਹੀਂ, ਸੱਤ ਤੂੰ ਲੈਂਦਾ ਨਹੀਂ, ਫਿਰ ਇਹ ਕੀ ਰੋਜ਼ਗਾਰ?
ਹਾਂ, ਫਿਰ ਸਾਡੀ ਆਪਣਾ ਨਹੀਂ ਜਾਂਦਾ ਕੋਈ ਗੱਲ।
ਦਸ ਨਾਲ ਵੀ ਨਹੀਂ ਪੈਂਦੀ, ਸੱਤ ਵਾਲੀ ਦਸ ਨਾਲ ਵੀ ਨਹੀਂ ਪੈਂਦੀ।
ਹਾਂ, ਆਪਣੇ ਫਿਰ ਜਦੋਂ ਪਾਰ ਨਹੀਂ ਪੈਂਦੀ, ਫਿਰ ਵਿਚਾਰੇ ਨੂੰ ਤੰਗ ਕਰਨ ਦਾ ਕੀ ਫਾਇਦਾ?
ਫਿਰ ਤੰਗ ਕਾਹਨੂੰ ਕਰੀਏ ਅਸੀਂ ਤਾਂ ਜਿਹੜਾ ਕੰਮ ਕਰਾਂਗੇ ਹੋਰ ਕਰ ਲਾਂਗੇ, ਵੀ ਤੈਨੂੰ ਤਕਲੀਫ ਨਾ ਆਵੇ।
ਵੀ ਸਾਡੇ ਨੂੰ ਛੋਟਾ ਪਿੰਡ ਦਾ ਇੰਨਾ ਦੀ ਪਾਉਣਾ ਬਾਰਾਂ ਸੌ ਚੁਰਾਸੀ ਲੱਖ ਰੁਪਏ ਤੁਹਾਡਾ ਆਂਦਾ, ਲੱਖ ਗੁਰੂ ਘਰ ਦਾ ਇੱਕ ਸਾਡੇ ਬਾਸਕਟੀ ਕਰਦੇ ਸੀ।
ਤੇ ਤੁਸੀਂ
ਜਿਹੜੀਆਂ ਗੱਲਾਂ ਇੱਥੇ ਲਿਖੀਆਂ ਸੀ ਨਾ, ਤੂੰ ਤਾਂ ਉਦੋਂ ਹੈ ਨਹੀਂ ਸੀਗਾ। ਆਹ ਵਧੀਆ ਤਰੀਕਾ ਹੈ ਵੀ ਪਹਿਲਾਂ ਗੱਲ ਕੋਈ ਹੋਰ।
ਮੈਂ ਤਾਂ।